ਚਾਰ ਘੋੜੀਆਂ ਦਿਖਾਉਣ ਲੱਗਿਆ ਤੁਹਾਨੂੰ, ਦੋ ਵਛੇਰੀਆਂ ਦਿਖਾਊਂਗਾ। ਪਹਿਲਾਂ ਤਾਂ ਮਾੜੀ ਜੀ ਨਿਗਾਹ ਨਾ ਐਸ ਘੋੜੀ ਦੇ ਉੱਪਰ ਮਾਰਿਓ ਤੁਸੀਂ, ਬਹੁਤ ਵੱਡੀ ਘੋੜੀ ਆ, ਘੋੜਿਆਂ ਨੂੰ ਮਾਤ ਪਾਉਂਦੀ ਆ ਤੇ ਬਿੱਡ ਦੀ ਲੰਬਾਈ ਦੀ ਜਹਾਜ਼ ਜਿੱਡੀ ਘੋੜੀ ਆ। ਬਾਈ ਨੇ ਨਾਂ ਵੀ ਇਸ ਘੋੜੀ ਦਾ ਜਹਾਜ਼ ਹੀ ਰੱਖਿਆ ਹੋਇਆ ਗਾ। ਤੇ ਤੁਸੀਂ ਆਹ ਦੇਖ ਲਓ, ਬੇਲ ਬੂਲ ਦੇਖੋ, ਧੌਣ, ਮੂੰਹ, ਕੰਨ ਕਨੌਤੀ, ਅੰਗਾਂ ਪੈਰਾਂ ਦੀ ਬਾਹਲੀ ਵੱਡੀ ਘੋੜੀ ਆ। ਸਤਾਹਠ ਇੰਚ ਇਸ ਘੋੜੀ ਦੀ ਹਾਈਟ ਆ। ਦੇਖੋ ਤੁਸੀਂ ਲੈਂਥ ਲੁੰਥ ਵਿਸ਼ੇ ਘੋੜੀ ਦੀ ਚੈੱਕ ਕਰੋ। ਤੇ ਬਾਈ ਕੋਲ ਇਹ ਜਾਨਵਰ ਚਾਰ ਸੇਲ ਨੇ, ਚਾਰਾਂ ਦੀ ਆਪਾਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਤਾਂ ਫੁਲਕਾਰੀ ਵਾਲੀ ਨੁਕਰੀ ਘੋੜੀ ਆ ਮਿੱਤਰੋ, ਤੇ ਦੋ ਆਹ ਮਾਰਵਾੜੀ ਆ ਗਈਆਂ, ਮਹੂਆ ਕਲਰ ਦੀ ਆ ਤੇ ਆ ਪਿਛਲੀ ਤੇਲੀਆ ਕਮੈਤ ਕਲਰ ਦੀ ਘੋੜੀ ਆ। ਤੇ ਬਹੁਤ ਸੋਹਣੀਆਂ, ਬਾਡੀ ਬੂਡੀ ਦੀਆਂ ਬਹੁਤ ਸ਼ੌਕੀਨ ਨੇ। ਤੇ ਆਹ ਤੁਸੀਂ ਇੱਕ ਨੀਲੀ ਘੋੜੀ ਦੇਖ ਰਹੇ ਹੋ ਜਿਹੜੀ, ਇਹ ਵੀ ਬਾਈ ਸੇਲ ਕਰ ਰਿਹਾ। ਚਾਰ ਜਾਨਵਰ ਸੇਲ ਨੇ ਬਾਈ ਕੋਲੇ। ਨੀਲੀ ਘੋੜੀ ਆ ਜਿਹੜੀ, ਇਹ ਬਾਡੀ ਬੂਡੀ ਦੀ ਬਹੁਤ ਚੰਗੀ ਆ, ਫੇਸ ਕੁਆਲਿਟੀ, ਪਿੱਠ ਪੁੜਾ, ਮੂੰਹ ਤੇ ਕੰਨ ਕਨੌਤੀ ਦੀ ਬਹੁਤ ਸੋਹਣੀ ਤੇ ਵੱਡੀ ਘੋੜੀ ਆ ਨੀਲੀ ਆ ਜਿਹੜੀ। ਤੇ ਅੱਗੇ ਆਹ ਦੋ ਵਛੇਰੀਆਂ ਦੇਖ ਰਹੇ ਹੋ, ਬਾਈ ਇਹ ਜਿਹੜੀਆਂ ਇਹ ਦੋ ਵਛੇਰੀਆਂ ਨੇ ਇਹ ਸੇਲ ਕਰ ਰਿਹਾ। ਤੇ ਆਹ ਮਹੂਆ ਕਲਰ ਦੀ ਘੋੜੀ ਆ, ਤੁਸੀਂ ਦੇਖੋ ਕਿੰਨੀ ਸੋਹਣਾ ਨਖਰਾ ਘੋੜੀ ਦੇ ਵਿੱਚ। ਤੇ ਆਹ ਆ ਗਈ ਨੀਲੀ ਘੋੜੀ, ਮੈਂ ਕਹਿੰਦਾ ਦੁੱਖ ਤੋੜਦੀਆਂ ਨੇ, ਨੀਲੀ ਘੋੜੀ ਵੀ ਬਹੁਤ ਚੰਗੀ ਘੋੜੀ ਆ ਮਿੱਤਰੋ। ਤੇ ਆਹ ਮਹੂਆ ਕਲਰ ਦੀ ਆ ਜਿਹੜੀ ਘੋੜੀ ਆ ਨਾ, ਇਹ ਵੀ ਮੇਟ ਕਰਾਈ ਹੋਈ ਆ। ਸਾਰੇ ਜਾਨਵਰਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਆਹ ਦੋ ਵਛੇਰੀਆਂ ਨੇ, ਮੱਥੇ ਫੁੱਲ ਦੀ ਆ ਇੱਕ, ਤੇ ਇੱਕ ਮੱਥੇ ਪਟਾ, ਇੱਕ ਪੈਰ ਚਿੱਟਾ ਇਹਦਾ, ਦੋ ਪੈਰ ਚਿੱਟੇ ਨੇ ਮੂਹਰਲੇ। ਬਾਈ ਛੇ ਜਾਨਵਰ ਸੇਲ ਕਰ ਰਿਹਾ ਤੇ ਛੇ ਜਾਨਵਰ ਹੀ ਸਾਫ ਸੁਥਰੇ ਨੇ, ਐਨ ਓਕੇ ਨੇ। ਦੋ ਵਛੇਰੀਆਂ ਨੇ, ਇੱਕ ਫੁਲਕਾਰੀ ਵਾਲੀ ਘੋੜੀ ਆ ਦੋਸਤੋ ਨੁਕਰੀ, ਤੇ ਇੱਕ ਮਾਰਵਾੜੀ ਨੀਲੀ ਘੋੜੀ ਹੈ, ਤੇ ਦੋ ਤੇਲੀਆ, ਇੱਕ ਤੇਲੀਆ ਕਮੈਤ ਕਲਰ ਦੀ ਘੋੜੀ ਹੈ ਤੇ ਇੱਕ ਮਹੂਆ ਕਲਰ ਦੀ ਘੋੜੀ ਆ। ਸਾਰਿਆਂ ਦੀ ਜਾਣਕਾਰੀ ਆਪਾਂ ਕੱਲੇ ਕੱਲੇ ਜਾਨਵਰ ਦੀ ਜਾਣਕਾਰੀ ਹੈ ਜਿਹੜੀ ਤੁਹਾਨੂੰ ਸਾਂਝੀ ਕਰਾਂਗੇ। ਵੀਡੀਓ 'ਚ ਆਪਣੀ ਨਾਲ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਅਖੀਰ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਜੇ ਕਿਸੇ ਸੱਜਣ ਨੇ ਆਪਣੇ ਜਾਨਵਰਾਂ ਦੀ ਵੀਡੀਓ ਕਰਵਾਉਣੀ ਆ, ਉਹ ਵੀ ਆਪਣੇ ਨਾਲ ਗੱਲਬਾਤ ਕਰ ਸਕਦਾ। ਤੇ ਹੁਣ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਦੋਸਤੋ ਇਸ ਫੁਲਕਾਰੀ ਵਾਲੀ ਨੁਕਰੀ ਘੋੜੀ ਤੋਂ। ਬਣਤਰਾਂ ਤੁਸੀਂ ਘੋੜੀ ਦੀਆਂ ਵੇਖ ਹੀ ਰਹੇ ਹੋ, ਬਹੁਤ ਵੱਡੀ ਘੋੜੀ ਆ ਮਿੱਤਰੋ, ਇਹ ਮਜ਼ਬੂਤ ਘੋੜੀ ਆ। ਪਹਿਲਾਂ ਇਹਨੇ ਚੰਗੇ ਬੱਚੇ ਦਿੱਤੇ ਆ, ਬਹੁਤ ਚੰਗੀ ਹਾਈਟ ਦੇ ਬੱਚੇ ਪੈਦਾ ਕੀਤੇ ਆ ਇਸ ਘੋੜੀ ਨੇ। ਤੇ ਧੌਣ ਵਗੈਰਾ ਚੈੱਕ ਕਰ ਲਓ ਤੁਸੀਂ, ਲੈਂਥ ਕਿੰਨੀ ਕਿੱਡੀ ਵੱਡੀ ਆ, ਆਮ ਘੋੜਿਆਂ ਦੇ ਵਿੱਚੋਂ ਬਹੁਤ ਵੱਡੀ ਘੋੜੀ ਆ। ਹਾਈਟ ਇਹਦੀ ਮਾਲਕ ਵੀਰਾਂ ਨੇ ਸਤਾਹਠ ਇੰਚ ਦੱਸੀ ਆ ਤੇ ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ। ਬਾਰਾਂ ਸਾਲ ਘੋੜੀ ਦੀ ਉਮਰ ਆ ਦੋਸਤੋ, ਫਲ ਸਤਾਹਠ ਇੰਚ ਇਸ ਘੋੜੀ ਦੀ ਹਾਈਟ ਆ। ਤੇ ਰਾਜੂ ਡੋਡਾਂ ਵਾਲੇ ਘੋੜੇ ਦੀ ਇਹ ਬੱਚੀ ਆ। ਤੇ ਘੋੜੀ ਦੀਆਂ ਤੁਸੀਂ ਬਣਤਰਾਂ ਵਗੈਰਾ ਦੇਖ ਸਕਦੇ ਹੋ, ਧੌਣ ਵਗੈਰਾ ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਮਜ਼ਬੂਤ ਘੋੜੀ ਆ ਮਿੱਤਰੋ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਮਨਪਸੰਦ ਦੇ ਘੋੜੇ ਤੋਂ ਘੋੜੀ ਕ੍ਰੋਸ ਕਰਾ ਕੇ ਘਰੇ ਰੱਖਣੀ ਆ ਨਾ, ਉਹਦੇ ਲਈ ਬਹੁਤ ਵਧੀਆ ਤੇ ਬਹੁਤ ਵੱਡੀ ਘੋੜੀ ਆ। ਕਈ ਸੱਜਣ ਡਿਮਾਂਡ ਕਰਦੇ ਹੁੰਦੇ ਨੇ ਸਾਨੂੰ ਖਾਲੀ ਘੋੜੀ ਚਾਹੀਦੀ ਆ ਵੱਡੀ, ਆ ਤੁਹਾਡੇ ਵਾਸਤੇ ਆਪਾਂ ਵੱਡੀ ਨੁਕਰੀ ਫੁਲਕਾਰੀ ਵਾਲੀ ਘੋੜੀ ਲੈ ਕੇ ਆਏ ਆ, ਬਹੁਤ ਚੰਗੀ ਆ। ਤੇ ਬਾਕੀ ਪਿੱਠ ਪੁੜਾ ਤੁਸੀਂ ਦੇਖ ਲਓ ਤੇ ਐਨ ਪਿੱਛੋਂ ਤੁਰੀ ਜਾਂਦੀ ਤੁਹਾਨੂੰ ਦਿਖਾ ਦਿੰਦੇ ਆ, ਸਾਫ ਸੁਥਰੀ ਆ। ਕੰਨ ਕਨੌਤੀ ਦੀ ਬਹੁਤ ਸੋਹਣੀ ਆ, ਸ਼ੌਕੀਨ ਆ, ਮੂੰਹ ਬਹੁਤ ਸੋਹਣਾ ਘੋੜੀ ਦਾ। ਆ ਤੁਸੀਂ ਦੇਖੋ ਕੰਨ ਕੁੰਨ ਸੋਹਣਾ ਗਾ, ਫੇਸ ਕੁਆਲਿਟੀ, ਪਿੱਠ ਪੁੜਾ ਐਨ ਓਕੇ ਆ ਘੋੜੀ ਸਾਰੇ ਪਾਸਿਓਂ, ਸਵਾਰੀ ਵਗੈਰਾ ਦੀ ਪਾਸ ਆ ਮਿੱਤਰੋ ਘੋੜੀ। ਤੇ ਜੇ ਕਿਸੇ ਸੱਜਣ ਦੇ ਫਿੱਟ ਆਉਂਦੀ ਆ ਘੋੜੀ ਤਾਂ ਤੁਸੀਂ ਮਾਲਕ ਨਾਲ ਗੱਲਬਾਤ ਕਰ ਸਕਦੇ ਹੋ। ਨੰਬਰ ਆ ਜਿਹੜਾ ਬਾਈ ਦਾ ਆਪਾਂ ਨੇ ਸਕਰੀਨ ਦੇ ਉੱਪਰ ਦਿੱਤਾ ਹੋਇਆ। ਇੱਕ ਵਾਰੀ ਫੇਰ ਡਿਟੇਲ ਦੱਸ ਦਈਏ, ਸਤਾਹਠ ਇੰਚ ਹਾਈਟ ਆ, ਮੌਕੇ ਤੇ ਖਾਲੀ ਆ, ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ, ਰਾਜੂ ਡੋਡਾਂ ਵਾਲੇ ਘੋੜੇ ਦੀ ਬੱਚੀ ਆ, ਸਵਾਰੀ ਵਗੈਰਾ ਦੀ ਐਨ ਓਕੇ ਆ, ਵੱਡੀ ਘੋੜੀ ਆ ਮਿੱਤਰੋ, ਇਸ ਲਈ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਹੁਣ ਨੀਲੀ ਘੋੜੀ ਆ ਦੋਸਤੋ, ਬਹੁਤ ਸੋਹਣੀ ਆ, ਸ਼ੌਕੀਨ ਘੋੜੀ ਆ ਇਹ ਵੀ। ਬਰੀਕੀਆਂ ਵਗੈਰਾ ਤੁਸੀਂ ਚੈੱਕ ਕਰ ਲਓ ਘੋੜੀ ਦੇ, ਕੰਨ ਕੁੰਨ ਬਹੁਤ ਸੋਹਣਾ, ਛੋਟਾ ਕੰਨ ਲੱਗਿਆ ਕੁੰਡੀ ਵਾਲਾ, ਬਹੁਤ ਸੋਹਣਾ, ਫੇਸ ਕੁਆਲਿਟੀ ਬਹੁਤ ਚੰਗੀ ਆ ਘੋੜੀ ਦੀ। ਤੇ ਹਿੱਕ ਸੁੰਬ ਵਗੈਰਾ ਪੈਰਾਂ ਦੀ ਤੇ ਸਾਤੀ ਵਗੈਰਾ ਦੀ, ਧੌਣ ਵਗੈਰਾ ਦੀ ਐਨ ਇੱਕ ਨੰਬਰ ਘੋੜੀ ਆ ਮਿੱਤਰੋ। ਆ ਤੁਸੀਂ ਧੌਣ ਵਗੈਰਾ ਦੇਖ ਲਓ ਘੋੜੀ ਦੀ। ਕਿਸੇ ਮਿੱਤਰ ਪਿਆਰੇ ਨੇ ਘਰੇ ਰੱਖਣ ਵਾਸਤੇ, ਬੱਚਿਆਂ ਵਾਸਤੇ ਜਾਂ ਰਾਈਡਿੰਗ ਵਾਸਤੇ ਘੋੜੀ ਖਰੀਦਣੀ ਆ ਤਾਂ ਇਸ ਘੋੜੀ ਦੇ ਉੱਪਰ ਨਿਗਾਹ ਮਾਰਿਓ, ਘੋੜੀ ਬਹੁਤ ਚੰਗੀ ਆ। ਪਿੱਠ ਪੁੜਾ ਦੇਖੋ ਤੁਸੀਂ ਘੋੜੀ ਦਾ ਕਿੱਡਾ ਚੌੜਾ ਗਾ ਹਨਾ, ਤੇ ਕੰਨ ਦੇਖੋ ਕਿੰਨਾ ਸੋਹਣਾ ਤੇ ਛੋਟਾ ਲੱਗਿਆ ਹੋਇਆ ਗਾ, ਤੇ ਫੇਸ ਕੁਆਲਿਟੀ ਕਿੰਨੀ ਸੋਹਣੀ ਆ। ਧੌਣ ਵਗੈਰਾ ਤੁਹਾਨੂੰ ਦਿਖਾ ਤੇ ਸ਼ਾਰਟ ਆ, ਤੁਸੀਂ ਦੇਖੋ ਅੱਗੇ ਵੀ ਹਨਾ, ਤੇ ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਬਹੁਤ ਚੰਗੀ ਘੋੜੀ ਆ ਮਿੱਤਰੋ। ਸੱਤ ਸਾਲ ਘੋੜੀ ਦੀ ਉਮਰ ਆ। ਆਹ ਦੇਖ ਲਓ ਤੁਸੀਂ ਕਿੱਡੀ ਲੰਬੀ ਲੰਜੀ ਘੋੜੀ ਆ, ਪਲੀ ਹੋਈ ਆ, ਐਨ ਜਬਦਰ ਘੋੜੀ ਆ ਪੂਰੀ। ਜਿਹੜਾ ਕੋਈ ਮਿੱਤਰ ਪਿਆਰੇ ਨੇ ਰਾਈਡਿੰਗ ਵਾਸਤੇ ਲੈਣੀ ਆ ਉਹਦੇ ਲਈ ਵੀ ਬਹੁਤ ਵਧੀਆ, ਤੇ ਜਿਹਨੇ ਬਰੀਡਿੰਗ ਵਾਸਤੇ ਲੈਣੀ ਆ ਉਹਦੇ ਲਈ ਵੀ ਚੰਗੀ ਆ। ਸੱਤ ਸਾਲ ਘੋੜੀ ਦੀ ਉਮਰ ਆ, ਬਾਲ ਭੋਰੀਆਂ ਦੀ ਘੋੜੀ ਬਿਲਕੁਲ ਸਾਫ਼ ਆ। ਤੇ ਦੋਸਤੋ ਮੌਕੇ ਤੇ ਘੋੜੀ ਇਹ ਖਾਲੀ ਆ ਤੇ ਅੰਦਰ ਦੀ ਬਿਲਕੁਲ ਸਾਫ਼ ਸੁਥਰੀ ਆ, ਤੇ ਇਕਾਹਠ ਇੰਚ ਘੋੜੀ ਦੀ ਹਾਈਟ ਆ। ਹਿਮਾਲਿਆ ਘੋੜੇ ਦੀ ਬੱਚੀ ਆ, ਮਾਰਵਾੜੀ ਘੋੜਾ ਗਾ ਹਿਮਾਲਿਆ, ਉਸ ਘੋੜੇ ਦੀ ਇਹ ਬੱਚੀ ਆ, ਬਹੁਤ ਚੰਗੀ ਬਰੀਡ ਦਾ ਘੋੜਾ ਉਹ ਵੀ। ਤੇ ਮਿੱਤਰੋ ਜੇ ਕਿਸੇ ਮਿੱਤਰ ਪਿਆਰੇ ਦੇ ਇਹ ਨੀਲੀ ਘੋੜੀ ਫਿੱਟ ਆਉਂਦੀ ਆ ਤਾਂ ਤੁਸੀਂ ਮਾਲਕਾਂ ਨਾਲ ਇਸ ਲਈ ਵੀ ਗੱਲਬਾਤ ਕਰ ਸਕਦੇ ਹੋ ਹਨਾ। ਚੰਗੀ ਘੋੜੀ ਆ, ਜੇ ਕਿਸੇ ਨੇ ਸ਼ੌਂਕ ਵਜੋਂ ਘਰੇ ਰੱਖਣੀ ਆ ਤੇ ਬਹੁਤ ਚੰਗੀ ਘੋੜੀ ਆ। ਤੇ ਅੱਗੇ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਆ ਤੇਲੀਆ ਕਮੈਤ ਕਲਰ ਦੀ ਘੋੜੀ ਆ ਜਿਹੜੀ, ਉਹਦੀ ਜਾਣਕਾਰੀ ਆਪਾਂ ਤੁਹਾਨੂੰ ਸਾਂਝੀ ਕਰਦੇ ਆ। ਨਵੀਂ ਉਮਰ ਦੀ ਘੋੜੀ ਆ ਮਿੱਤਰੋ ਇਹ, ਸਵਾਰੀ ਵਗੈਰਾ ਦੀ ਐਨ ਓਕੇ ਆ, ਬਾਂਤਰਾਂ ਵਗੈਰਾ ਤੁਸੀਂ ਦੇਖ ਲਓ ਘੋੜੀ ਦੀਆਂ, ਤੇ ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਬਾਡੀ ਬਣਤਰ ਦੀ ਸੋਹਣੀ ਆ, ਪਿੱਠ ਪੁੜੇ ਦੀ ਐਨ ਚੰਗੀ ਆ, ਤੇ ਧੌਣ ਵਗੈਰਾ, ਹਿੱਕ ਵਗੈਰਾ ਤੇ ਪੈਰਾਂ ਸੁੰਬਾਂ ਸੰਬਾਂ ਦੀ ਐਨ ਓਕੇ ਆ ਘੋੜੀ ਮਿੱਤਰੋ, ਸਾਫ ਸੁਥਰੀ ਘੋੜੀ ਆ। ਜੇ ਕੋਈ ਸੱਜਣ ਘਰੇ ਰੱਖਣ ਦਾ ਸ਼ੌਕੀਨ ਆ, ਤੁਸੀਂ ਪਿੱਠ ਪੁੜਾ ਦੇਖ ਲਓ ਘੋੜੀ ਦਾ, ਨਵੀਂ ਉਮਰ ਦੀ ਆ ਜਮਾ। ਇਹ ਘੋੜੀ ਦੋਸਤੋ ਚਾਰ ਦੰਦ ਲੱਗ ਗਈ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਇਹ, ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਘੋੜੀ ਦੀ, ਕੰਨ ਕੁੰਨ ਸੋਹਣਾ, ਮੱਥੇ ਪਟਾ, ਬਾਕੀ ਸਾਰੀ ਤੇਲੀਆ ਕਮੈਤ ਕਲਰ ਇਹਦਾ। ਤੇ ਦੋਸਤੋ ਚਾਰ ਦੰਦ ਲੱਗ ਗਈ, ਸੱਠ ਇੰਚ ਘੋੜੀ ਦੀ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸਵਾਰੀ ਵਗੈਰਾ ਦੀ ਐਨ ਓਕੇ ਆ, ਸੋਹਣੀ ਤੇ ਸਾਫ਼ ਸੁਥਰੀ ਸਵਾਰੀ ਕਰਾਉਂਦੀ ਆ ਬਾਈ ਕਹਿੰਦਾ।
ਜੈਦੇਵ ਘੋੜੇ ਦੀ ਬੱਚੀ ਆ, ਦੇਵ ਘੋੜੇ ਦੀ ਇਹ ਪੋਤੀ ਆ। ਜਿਹੜਾ ਮਨੂ ਸ਼ਰਮਾ ਕੋਲੇ ਦੇਵ ਘੋੜਾ, ਉਸ ਘੋੜੇ ਦੀ ਇਹ ਪੋਤੀ ਆ ਗਈ ਦੋਸਤੋ। ਤੇ ਸੋਹਣੀ ਤੇ ਸਾਫ ਸੁਥਰੀ ਘੋੜੀ ਆ, ਬਾਡੀ ਦੀ ਚੰਗੀ ਆ, ਸਵਾਰੀ ਵਗੈਰਾ ਦੀ ਓਕੇ ਆ ਤੇ ਮੌਕੇ ਤੇ ਖਾਲੀ ਆ ਮਿੱਤਰੋ। ਅੰਦਰ ਦੀ ਬਿਲਕੁਲ ਸਾਫ ਸੁਥਰੀ ਆ ਘੋੜੀ।
ਇੱਕ ਵਾਰ ਦੁਬਾਰਾ ਡਿਟੇਲ ਦੱਸ ਦਈਏ ਆਪਾਂ। ਚਾਰ ਦੰਦ ਲੱਗ ਗਈ ਮਿੱਤਰੋ ਇਹ ਘੋੜੀ ਤੇ ਮੌਕੇ ਤੇ ਘੋੜੀ ਖਾਲੀ ਆ, ਸਵਾਰੀ ਵਗੈਰਾ ਦੀ ਐਨ ਓਕੇ ਆ, ਪਾਸ ਆ ਤੇ ਸੱਠ ਇੰਚ ਹਾਈਟ ਆ। ਜੈਦੇਵ ਘੋੜੇ ਦੀ ਬੱਚੀ ਆ ਤੇ ਦੇਵ ਘੋੜੇ ਦੀ ਪੋਤੀ ਆ। ਜਿਹੜਾ ਮਨੂ ਸ਼ਰਮਾ ਕੋਲੇ ਦੇਵ ਘੋੜਾ, ਉਸ ਘੋੜੇ ਦੀ ਇਹ ਪੋਤੀ ਆ। ਬਾਕੀ ਸ਼ੌਕੀਨ ਘੋੜੀ ਆ ਮਿੱਤਰੋ, ਜੇ ਕੋਈ ਇਹ ਫਿੱਟ ਆਉਂਦੀ ਆ ਜੇ ਕਿਸੇ ਸੱਜਣ ਦੇ, ਤਾਂ ਇਹਦੇ ਲਈ ਵੀ ਗੱਲਬਾਤ ਕਰ ਲਿਓ ਤੁਸੀਂ। ਤੇ ਅੱਗੇ ਆਪਾਂ ਤੁਹਾਨੂੰ ਦਿਖਾਉਂਦੇ ਆ ਮਹੂਆ ਕਲਰ ਦੀ ਘੋੜੀ। ਆਹ ਸਕਰੀਨ ਤੇ ਘੋੜੀ ਵੇਖ ਰਹੇ ਹੋ ਮਹੂਆ ਕਲਰ ਦੀ, ਇਹ ਘੋੜੀ ਮੇਟ ਹੋਈ ਹੋਈ ਆ। ਬਣਤਰਾਂ ਦੀ ਇਹ ਵੀ ਬਹੁਤ ਸੋਹਣੀ ਆ, ਨਖਰਾ ਨੁਖਰਾ ਘੋੜੀ ਦੇ ਵਿੱਚ ਬਹੁਤ ਜ਼ਿਆਦਾ ਆ, ਤੁਰਦੀ ਬਹੁਤ ਮੜਕ ਨਾਲ ਆ ਘੋੜੀ ਇਹ। ਸਵਾਰੀ ਬਹੁਤ, ਜਦੋਂ ਸਵਾਰੀ ਕਰਦਾ ਨਾ ਬੰਦਾ, ਬਹੁਤ ਸੋਹਣੀ ਸਵਾਰੀ ਕਰਾਉਂਦੀ ਆ, ਪੈਰ ਕੱਲਾ ਕੱਲਾ ਚੱਕ ਕੇ ਤੁਰਦੀ ਆ ਤੇ ਚੰਗੀ ਆ ਦੋਸਤੋ ਘੋੜੀ ਇਹ, ਮਹੂਆ ਕਲਰ ਦੀ ਆ ਤੇ ਮੱਥੇ ਪਟਾ ਇਹਦੇ ਕੱਲਾ। ਪਿੱਠ ਪੁੜਾ ਤੁਸੀਂ ਦੇਖ ਲਓ ਘੋੜੀ ਦਾ, ਐਨ ਚੌੜਾ ਗਾ, ਧੌਣ ਵਗੈਰਾ ਸੋਹਣੀ ਐਨ ਲੰਬੀ ਆ, ਚੱਕ ਕੇ ਰੱਖਦੀ ਆ ਹਨਾ, ਤੇ ਪਿੱਠ ਪੁੜੇ ਦੀ ਸਾਫ਼ ਆ ਮਿੱਤਰੋ ਘੋੜੀ ਇਹ। ਤੇ ਇਹਦੀ ਹਾਈਟ ਆ ਸੱਠ ਇੰਚ ਦੱਸੀ ਆ ਮਾਲਕ ਵੀਰਾਂ ਨੇ। ਤੇ ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ। ਬਾਲ ਭੌਰੀਆਂ ਦੇ ਬਾਈ ਕਹਿੰਦਾ ਤਕਰੀਬਨ ਸਾਰੇ ਜਾਨਵਰ ਹੀ ਸਾਫ਼ ਸੁਥਰੇ ਨੇ। ਆ ਤੁਸੀਂ ਖੜਨੀ ਖੁੜਨੀ ਚੈੱਕ ਕਰ ਲਓ ਘੋੜੀ ਦੀ। ਤੇ ਇਹਨੂੰ ਮੇਟ ਕਰਾਈ ਨੂੰ ਪੰਤਾਲੀ ਦਿਨ ਹੋ ਗਏ। ਬਾਈ ਕਹਿੰਦਾ ਵੀ ਹਜੇ ਚੈੱਕ ਨਹੀਂ ਕਰਾਇਆ। ਬਾਈ ਕੋਲੇ ਸ਼ਿਵਾ ਘੋੜਾ ਗਾ ਤੇ ਉਸ ਘੋੜੇ ਤੋਂ ਪੰਤਾਲੀ ਦਿਨ ਹੋ ਗਏ ਮੇਟ ਕਰਾਈ ਨੂੰ, ਹਜੇ ਚੈੱਕ ਨਹੀਂ ਕਰਵਾਈ ਘੋੜੀ ਇਹ। ਤੇ ਸੱਠ ਇੰਚ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਬਾਈ ਨੇ ਅੰਦਰ ਦੀ ਐਨ ਸਾਫ਼ ਸੁਥਰੀ ਆ, ਚੈੱਕ ਕਰਾ ਕੇ ਫੇਰ ਘੋੜਾ ਦਿੱਤਾ ਸੀ। ਸਾਫ਼ ਸੁਥਰੀ ਘੋੜੀ ਆ ਇਹ ਵੀ ਦੋਸਤੋ। ਤੇ ਜੇ ਕਿਸੇ ਮਿੱਤਰ ਪਿਆਰੇ ਦੇ ਇਹ ਮਹੂਆ ਕਲਰ ਦੀ ਘੋੜੀ ਫਿੱਟ ਆਉਂਦੀ ਆ, ਤਾਂ ਤੁਸੀਂ ਬਾਈ ਨਾਲ ਇਸ ਲਈ ਵੀ ਗੱਲਬਾਤ ਕਰ ਸਕਦੇ ਹੋ। ਤੇ ਅੱਗੇ ਆਪਾਂ ਤੁਹਾਨੂੰ ਦੋ ਵਛੇਰੀਆਂ ਦਿਖਾਉਂਦੇ ਹਾਂ। ਦੋਨੇ ਵਛੇਰੀਆਂ ਮਾਰਵਾੜੀ ਵਛੇਰੀਆਂ ਨੇ, ਚੰਗੀਆਂ ਬਲੱਡ ਲਾਈਨਾਂ ਦੀਆਂ ਨੇ, ਬਹੁਤ ਸੋਹਣੀਆਂ ਬਣਨ ਵਾਲੀਆਂ ਵਛੇਰੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ। ਆ ਜਿਹੜੀ ਮਾਂਗਰ ਤੁਸੀਂ ਦੇਖ ਰਹੇ ਹੋ ਵਛੇਰੀ, ਉਮਰ ਇਹਦੀ ਵੀ ਘੱਟ ਆ ਤੇ ਹਾਈਟ ਇਹ ਵੀ ਬਹੁਤ ਚੰਗੀ ਕਰ ਰਹੀ ਆ ਤੇ ਬਾਡੀ ਦੀ ਬਹੁਤ ਸੋਹਣੀ ਵਛੇਰੀ ਆ। ਦੋਨੇ ਜਾਨਵਰਾਂ ਦੀ ਆਪਾਂ ਡਿਟੇਲ ਤੁਹਾਨੂੰ ਸਾਂਝੀ ਕਰਦੇ ਹਾਂ। ਤੇ ਜਿਹੜੀ ਵਛੇਰੀ ਮੱਥੇ ਪਟੇ ਵਾਲੀ ਆ ਦੋਸਤੋ, ਦੇਖ ਰਹੇ ਹੋ ਤੁਸੀਂ ਮੂਹਰੇ ਆ ਰਹੀ ਆ, ਦੋ ਪੈਰ ਚਿੱਟੇ ਆ ਮੂਹਰਲੇ, ਮੱਥੇ ਪਟਾ ਗਾ। ਇਹ ਸਾਢੇ ਪੰਜ ਮਹੀਨੇ ਉਮਰ ਆ ਵਛੇਰੀ ਦੀ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਸ਼ੌਕੀਨ ਆ, ਕੰਨਾਂ ਕੁੰਨਾਂ ਦੀ ਬਹੁਤ ਸੋਹਣੀ ਵਛੇਰੀ ਆ, ਪਿੱਠ ਪੁੜੇ ਦੀ ਐਨ ਬਣਤਰਾਂ ਦੀ ਸਾਫ਼ ਸੁਥਰੀ ਆ। ਸਾਢੇ ਪੰਜ ਮਹੀਨੇ ਵਛੇਰੀ ਦੀ ਉਮਰ ਹੋ ਗਈ, ਬਾਜ ਘੋੜੇ ਦੀ ਬੱਚੀ ਆ। ਬਾਜ ਘੋੜਾ ਜਿਹੜਾ ਅੱਗੇ ਉਹ ਹਰਸ਼ ਘੋੜੇ ਦਾ, ਯਾਨੀ ਕਿ ਹਰਸ਼ ਘੋੜੇ ਦੀ ਇਹ ਪੋਤੀ ਹੋ ਗਈ। ਮਾਂ ਇਹਦੀ ਮੱਥੇ ਪਟੇ ਦੀ ਆ, ਕਾਲੀ ਮਾਰਵਾੜੀ ਘੋੜੀ ਆ, ਚੰਗੀ ਹਾਈਟ ਦੀ ਆ, ਬਾਈ ਦੇ ਕੋਲ ਆ ਉਸ ਘੋੜੀ ਦੀ ਇਹ ਤੇ ਹਰਸ਼ ਘੋੜੇ ਦੀ ਪੋਤੀ ਆ ਇਹ, ਬਾਜ ਘੋੜੀ ਦੀ ਬੱਚੀ ਆ, ਬਾਲ ਭੌਰੀਆਂ ਦੀ ਸਾਫ਼ ਆ ਮਿੱਤਰੋ ਇਹ ਵੀ। ਤੇ ਅੱਗੇ ਤੁਸੀਂ ਜਿਹੜੀ ਨਾਲ ਫੁੱਲ ਵਾਲੀ ਵਛੇਰੀ ਵੇਖ ਰਹੇ ਹੋ, ਇਹਦੀ ਉਮਰ ਆ ਗਿਆਰਾਂ ਮਹੀਨੇ। ਬਾਡੀ ਬੁੱਡੀ ਚੈੱਕ ਕਰੋ ਵਛੇਰੀ ਦੀ, ਐਨ ਓਕੇ, ਪੂਰੀ ਵਧੀਆ ਬਣਨ ਵਾਲੀ ਘੋੜੀ ਆਉਣ ਵਾਲੇ ਸਮੇਂ ਦੇ ਵਿੱਚ। ਤੇ ਇਹਦੀ ਮਾਂ ਗੀ ਨੀਲੀ, ਇਕਾਹਠ ਇੰਚ ਦੀ ਆ ਦੋਸਤੋ।
ਆਪ ਇਹ ਸ਼ਿਵਰਾਜ ਸ਼ੇਖਰ ਵਾਲੇ ਘੋੜੇ ਦੀ ਬੱਚੀ ਆ ਤੇ ਗਿਆਰਾਂ ਮਹੀਨੇ ਵਛੇਰੀ ਦੀ ਉਮਰ ਹੋ ਗਈ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਘੋੜੀ ਬਣਨਾ ਇਸ ਵਛੇਰੀ ਨੇ। ਜੇ ਕਿਸੇ ਮਿੱਤਰ ਪਿਆਰੇ ਨੇ ਇਹ ਘੋੜੀ ਫਿੱਟ ਲੱਗਦੀ ਆ, ਇਹ ਵਛੇਰੀ ਫਿੱਟ ਲੱਗਦੀ ਆ, ਤਾਂ ਇਸ ਲਈ ਗੱਲਬਾਤ ਕਰ ਲਿਓ। ਤੁਹਾਨੂੰ ਛੇ ਜਾਨਵਰ ਦਿਖਾਤੇ ਸੱਜਣੋ। ਇੱਕ ਤਾਂ ਮੱਥੇ ਫੁੱਲ ਵਾਲੀ ਵਛੇਰੀ ਤੁਸੀਂ ਦੇਖ ਰਹੇ ਹੋ, ਇਹ ਬਾਈ ਕੋਲੇ ਆ, ਤੇ ਇੱਕ ਮੱਥੇ ਪਟੇ ਵਾਲੀ ਵਛੇਰੀ ਆ, ਤੇ ਚਾਰ ਘੋੜੀਆਂ ਦਿਖਾਤੀਆਂ ਆਪਾਂ ਤੁਹਾਨੂੰ। ਤੇ ਇੱਕ ਤਾਂ ਫੁਲਕਾਰੀ ਵਾਲੀ ਆ, ਨੁਕਰੀ ਘੋੜੀ ਆ, ਇੱਕ ਨੀਲੀ ਘੋੜੀ ਆ ਮਾਰਵਾੜੀ, ਬਹੁਤ ਸੋਹਣੀ ਆ ਉਹ ਵੀ, ਤੇ ਦੋ ਮਾਰਵਾੜੀ ਘੋੜੀਆਂ ਦੂਜੀਆਂ ਆ ਗਈਆਂ, ਇੱਕ ਤਾਂ ਤੇਲੀਆ ਕਮੈਤ ਕਲਰ ਦਾ, ਇੱਕ ਮਹੂਆ ਕਲਰ ਦੀ ਘੋੜੀ ਆ। ਛੇ ਦੇ ਛੇ ਜਾਨਵਰ ਸਾਫ ਸੁਥਰੇ ਨੇ ਭੌਰੀਆਂ ਦੇ ਤੇ ਸਵਾਰੀ ਵਗੈਰਾ ਦੀਆਂ ਓਕੇ ਨੇ ਘੋੜੀਆਂ। ਤੇ ਇਹ ਦੋਸਤੋ ਧਨੌਲੇ ਮਾਨਾ ਪਿੰਡੀ ਪੈ ਜਾਂਦੀ ਆ, ਬਾਈ ਦੁੱਲੇ ਦਾ ਫਾਰਮ ਆ, ਸਾਰੀ ਘੋੜਿਆਂ ਵਾਲੇ ਵੀਰ ਜਾਣਦੇ ਨੇ। ਉਸ ਫਾਰਮ ਦੇ ਉੱਪਰ ਇਹ ਛੇ ਦੇ ਛੇ ਜਾਨਵਰ ਖੜੇ ਨੇ। ਤੁਸੀਂ ਮੁੱਲਵਾੜੀ ਦੀ ਗੱਲ ਆ ਜਿਹੜੀ, ਉਹ ਬਾਈ ਨਾਲ ਫੋਨ ਤੇ ਕਰ ਸਕਦੇ ਹੋ, ਤੇ ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਦੇ ਉੱਤੇ ਜਾਨਵਰ ਛੇਆਂ ਚੋਂ ਜਿਹੜਾ ਵੀ ਫਿੱਟ ਆਉਂਦਾ ਤੁਹਾਨੂੰ, ਉਹ ਤੁਸੀਂ ਖਰੀਦ ਸਕਦੇ ਹੋ। ਤੇ ਨੰਬਰ ਆ ਜਿਹੜਾ ਬਾਈ ਦਾ ਆਪਾਂ ਨੇ ਸਕਰੀਨ ਤੇ ਦਿੱਤਾ। ਮੁੱਲਵਾੜੀ ਦੀ ਗੱਲ ਆ ਜਿਹੜੀ, ਉਹ ਬਾਈ ਨਾਲ ਤੁਸੀਂ ਫੋਨ ਤੇ ਕਰ ਲਿਓ, ਤੇ ਨੰਬਰ ਲਾ ਕੇ ਜੇ ਕੋਈ ਹੋਰ ਜਾਣਕਾਰੀ ਲੈਣੀ ਆ, ਉਹ ਵੀ ਤੁਸੀਂ ਬਾਈ ਤੋਂ ਫੋਨ ਤੇ ਕਨਫਰਮ ਕਰ ਸਕਦੇ ਹੋ। ਤੇ ਨਾਲ ਹੀ ਆਪਣਾ ਨੰਬਰ ਚੱਲਦਾ ਮਿੱਤਰੋ, ਜੇ ਕੋਈ ਸੱਜਣ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਸੇਲ ਕਰਵਾ ਸਕਦੇ ਹੋ। ਜੇ ਕਿਸੇ ਸੱਜਣ ਨੇ ਫਾਰਮ ਦੀ ਵੀਡੀਓਗ੍ਰਾਫੀ ਕਰਾਉਣੀ ਆ, ਤਾਂ ਆਪਣੇ ਨਾਲ ਗੱਲਬਾਤ ਕਰਕੇ ਆਪਣੇ ਜਾਨਵਰਾਂ ਦੀ ਜਿਹੜੀ ਵੀਡੀਓ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।